ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਜਿਨ੍ਹਾਂ ਦੇ ਪਤੀ ਰੋਜ਼ ਸ਼ਰਾਬ ਪੀ ਕੇ ਕਲੇਸ਼ ਕਰਦੇ ਨੇ ਘਰ ਵਿੱਚ, ਸਾਧ ਸੰਗਤ ਜੀ, ਤਾਂ ਮਹਾਂਪੁਰਸ਼ਾਂ ਜੀ ਨੇ ਉਹਨਾਂ ਨੂੰ ਕਿਹੜੇ ਵਚਨ ਮੰਨਣ ਲਈ ਕਹੇ ਨੇ। ਸਾਧ ਸੰਗਤ ਜੀ, ਉਹ ਘਰ ਵਿੱਚ ਭੈਣਾਂ ਉਹ ਕੰਮ ਕਰ ਲੈਣ ਤਾਂ ਉਹਨਾਂ ਦੀ ਘਰ ਵਿੱਚ ਕਲੇਸ਼ ਮੁੱਕ ਜਾਵੇਗਾ। ਸਾਧ ਸੰਗਤ ਜੀ, ਅੱਜ ਤੁਹਾਨੂੰ ਅਸੀਂ ਕਥਾ ਵਿੱਚ ਸਾਰਾ ਕੁਝ ਦੱਸਾਂਗੇ। ਸਾਧ ਸੰਗਤ ਜੀ, ਵੀਡੀਓ ਵਧੀਆ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ, ਆਪਣੇ ਭੈਣ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਸਭ ਨੂੰ ਸ਼ੇਅਰ ਕਰਨਾ ਜੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਸਾਧ ਸੰਗਤ ਜੀ, ਸਾਡਾ ਕੰਮ ਹੈ ਬਾਣੀ ਨਾਲ ਜੁੜਨਾ ਤੇ ਜੋੜਨਾ ਤੇ ਦੂਜਿਆਂ ਦਾ ਭਲਾ ਕਰਨਾ। ਸਾਧ ਸੰਗਤ ਜੀ, ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ Channel ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ videos ਨੂੰ ਵੇਖ ਸਕੋ। ਸਾਧ ਸੰਗਤ ਜੀ, ਜੇ ਵੀਡੀਓ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ। ਸਾਧ ਸੰਗਤ ਜੀ, ਆਓ ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਹਾਂ। ਸਾਧ ਸੰਗਤ ਜੀ, ਇੱਕ ਪਰਿਵਾਰ ਸੀ ਜਿਸ ਦੇ ਵਿੱਚ ਸਰਦਾਰ ਜੀ, ਉਸ ਦੀ ਪਤਨੀ ਤੇ ਉਸ ਦੀਆਂ ਦੋ ਧੀਆਂ ਸੀ ਤੇ ਇੱਕ ਉਸ ਦਾ ਬੇਟਾ ਸੀ। ਸਾਧ ਸੰਗਤ ਜੀ, ਉਹਨਾਂ ਦੇ ਘਰ ਵਿੱਚ ਜਿਹੜਾ ਉਸ ਭੈਣ ਦਾ ਘਰ ਵਾਲਾ ਸੀ, ਉਹ ਰੋਜ਼ ਸ਼ਰਾਬ ਪੀ ਕੇ ਘਰੇ ਆ ਕੇ ਕਲੇਸ਼ ਕਰਦਾ ਸੀ, ਬਹੁਤ ਲੜਦਾ ਸੀ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਉਸ ਦੀ ਘਰ ਵਿੱਚ ਲੜਾਈ ਚੱਲਦੇ ਨੂੰ 20 ਤੋਂ 25 ਸਾਲ ਹੋ ਚੁੱਕੇ ਸੀ। ਸਾਧ ਸੰਗਤ ਜੀ, ਉਹ ਬਹੁਤ ਪਰੇਸ਼ਾਨ ਸੀ। ਸਾਧ ਸੰਗਤ ਜੀ, ਉਸ ਬੀਬੀ ਨੇ ਰੋਜ਼ ਗੁਰਦੁਆਰਾ ਸਾਹਿਬ ਜਾਣਾ। ਸਾਧ ਸੰਗਤ ਜੀ, ਇਹ ਪਰਿਵਾਰ ਅੰਮ੍ਰਿਤਸਰ ਸਾਹਿਬ ਦਾ ਰਹਿਣ ਵਾਲਾ ਸੀ। ਸਾਧ ਸੰਗਤ ਜੀ, ਇਹ ਪਰ ਸੰਤ ਮਹਾਂਪੁਰਸ਼ਾਂ ਜੀ ਨੂੰ ਬਹੁਤ ਜ਼ਿਆਦਾ ਮੰਨਦੇ ਸੀ। ਸਾਧ ਸੰਗਤ ਜੀ, ਜਦੋਂ ਵੀ ਇਹਨਾਂ ਨੂੰ ਟਾਈਮ ਮਿਲਦਾ ਸੀ ਤਾਂ ਇਹ ਬਾਬਾ ਜੀ ਦੇ ਕੋਲ ਜਾਂਦੇ ਸੀ, ਸੇਵਾ ਕਰਦੇ ਸੀ ਤੇ ਉਹਨਾਂ ਦੇ ਵਚਨ ਮੰਨਦੇ ਸੀ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਉਹ ਬੀਬੀ ਗੁਰਦੁਆਰਾ ਸਾਹਿਬ ਰੋਜ਼ ਅੰਮ੍ਰਿਤ ਵੇਲੇ ਜਾਂਦੀ ਸੀ ਤੇ ਸ਼ਾਮ ਨੂੰ ਵੀ ਜਾਂਦੀ ਸੀ। ਉਹ ਦਰਬਾਰ ਸਾਹਿਬ ਜਾਂਦੇ ਸੀ ਸਾਧ ਸੰਗਤ ਜੀ, ਤੇ ਪਰ ਉਹਨਾਂ ਦੇ ਘਰ ਦੇ ਵਿੱਚ ਕਲੇਸ਼ ਨਹੀਂ ਸੀ ਖਤਮ ਹੁੰਦਾ। 25 ਸਾਲ ਹੋ ਚੁੱਕੇ ਸੀ ਉਸਦੇ ਵਿਆਹ ਹੋਏ ਨੂੰ। ਪਹਿਲੇ ਦਿਨ ਤੋਂ ਹੀ ਉਸਦੇ ਘਰ ਵਿੱਚ ਬਹੁਤ ਲੜਾਈ ਰਹਿੰਦੀ ਸੀ। ਉਹ ਸ਼ਰਾਬ ਪੀ ਕੇ ਗਲਤ ਬੋਲਦਾ ਸੀ, ਕੁੱਟਦਾ ਮਾਰਦਾ ਸੀ ਸਾਧ ਸੰਗਤ ਜੀ, ਤੇ ਲੜਦਾ ਸੀ। ਸਾਧ ਸੰਗਤ ਜੀ, ਉਹਨੇ ਬਹੁਤ ਕੁਝ ਕੀਤਾ, ਬਹੁਤ ਬਾਬਿਆਂ ਕੋਲ ਗਈ, ਬਹੁਤ ਜਗ੍ਹਾ 'ਤੇ ਗਈ, ਪਰ ਉਸਦੇ ਘਰ ਵਿੱਚ ਕਲੇਸ਼ ਨਹੀਂ ਮੁੱਕਿਆ। ਸਾਧ ਸੰਗਤ ਜੀ, ਇੱਕ ਵਾਰੀ ਉਹ ਇੱਦਾਂ ਹੀ ਭਾਈ ਪੂਰਨਮਾਸ਼ੀ ਦਾ ਦਿਹਾੜਾ ਸੀ। ਸਾਧ ਸੰਗਤ ਜੀ, ਉਹ ਸੰਤ ਮਹਾਂਪੁਰਸ਼ਾਂ ਜੀ ਦੇ ਡੇਰੇ ਚਲੀ ਗਈ। ਸਾਧ ਸੰਗਤ ਜੀ, ਉਹ ਬੀਬੀ ਡੇਰੇ ਜਾ ਕੇ ਬਾਬਾ ਜੀ ਨੂੰ ਮੱਥਾ ਟੇਕਿਆ ਤੇ ਭੁੱਬਾਂ ਮਾਰ ਕੇ ਰੋਣ ਲੱਗ ਪਈ। ਸਾਧ ਸੰਗਤ ਜੀ, ਤੇ ਬਾਬਾ ਜੀ ਨੂੰ ਕਹਿੰਦੀ, ਬਾਬਾ ਜੀ ਮੈਂ ਬਹੁਤ ਦੁਖੀ ਹਾਂ। ਸਾਧ ਸੰਗਤ ਜੀ, ਬਾਬਾ ਜੀ ਕਹਿੰਦੇ, ਭਾਈ ਤੂੰ ਰੋ ਨਾ, ਚੁੱਪ ਕਰ। ਸਾਧ ਸੰਗਤ ਜੀ, ਬਾਬਾ ਜੀ ਕਹਿੰਦੇ, ਭਾਈ ਨਾਨਕ ਦੁਖੀਆ ਸਭ ਸੰਸਾਰ। ਸਾਧ ਸੰਗਤ ਜੀ, ਇਹ ਤਾਂ ਦੁਨੀਆ ਹੀ ਸਾਰੀ ਦੁੱਖਾਂ ਦੀ ਭਰੀ ਹੋਈ ਹੈ, ਸੁਖੀ ਤੇ ਇੱਥੇ ਕੋਈ ਹੀ ਹੈ। ਸਾਧ ਸੰਗਤ ਜੀ, ਹਰ ਕੋਈ ਕਿਸੇ ਨਾ ਕਿਸੇ ਚੀਜ਼ ਕਰਕੇ ਦੁਖੀ ਹੈ। ਕੋਈ ਆਪਣੀ ਔਲਾਦ ਪਿੱਛੋਂ ਦੁਖੀ ਹੈ, ਕੋਈ ਆਪਣੇ ਪਤੀ ਤੋਂ ਦੁਖੀ ਹੈ, ਕੋਈ ਪੈਸੇ ਵੱਲੋਂ ਦੁਖੀ ਹੈ। ਹਰ ਕੋਈ ਦੁਖੀ ਹੈ ਇਸ ਦੁਨੀਆ ਵਿੱਚ, ਕੋਈ ਗਰੀਬੀ ਕਰਕੇ ਦੁਖੀ ਹੈ। ਸਾਧ ਸੰਗਤ ਜੀ, ਬਾਬਾ ਜੀ ਕਹਿੰਦੇ, ਭਾਈ ਜੇ ਵਾਹਿਗੁਰੂ ਤੈਨੂੰ ਸਾਰਾ ਕੁਝ ਦੇ ਦੇਵੇਗਾ, ਫਿਰ ਤੂੰ ਵਾਹਿਗੁਰੂ ਨੂੰ ਯਾਦ ਕੌਣ ਕਰੇਗਾ? ਉਸ ਵਾਹਿਗੁਰੂ ਦਾ ਕੌਣ ਨਾਮ ਜਪੇਗਾ? ਉਸ ਨੂੰ ਕੌਣ ਯਾਦ ਕਰੇਗਾ ਜੇ ਵਾਹਿਗੁਰੂ ਜੀ ਸਾਰੀ ਦੁਨੀਆ ਹੀ ਸੁੱਖ ਦੇ ਦੇਵੇ? ਸਾਧ ਸੰਗਤ ਜੀ, ਤਾਂ ਉਸਨੇ ਬਾਬਾ ਜੀ ਨੂੰ ਦੱਸਿਆ ਕਿ ਬਾਬਾ ਜੀ, ਮੇਰਾ ਘਰ ਵਾਲਾ ਬਹੁਤ ਸ਼ਰਾਬ ਪੀਂਦਾ ਹੈ ਤੇ ਉਹ ਘਰੇ ਆ ਕੇ ਮੈਨੂੰ ਕੁੱਟਦਾ ਮਾਰਦਾ ਵੀ ਹੈ ਤੇ ਮੇਰੇ ਨਾਲ ਕਲੇਸ਼ ਵੀ ਕਰਦਾ ਹੈ, ਲੜਾਈ ਵੀ ਬਹੁਤ ਕਰਦਾ ਹੈ। ਸਾਧ ਸੰਗਤ ਜੀ, ਤਾਂ ਬਾਬਾ ਜੀ ਕਹਿੰਦੇ, ਭਾਈ ਇੱਕ ਗੱਲ ਮੰਨੇਗੀ? ਕਹਿੰਦੀ, ਹਾਂਜੀ ਬਾਬਾ ਜੀ, ਸੱਤ ਵਚਨ। ਕਹਿੰਦੇ, ਭਾਈ ਉਹ ਜਿਵੇਂ ਕਰਦਾ ਹੈ ਨਾ, ਉਹਨੂੰ ਕਰੀ ਜਾਣ ਦੇ, ਤੂੰ ਉਹਦੀ ਗੱਲ ਮੰਨ ਲਿਆ ਕਰ। ਸਾਧ ਸੰਗਤ ਜੀ, ਬਾਬਾ ਜੀ ਕਹਿੰਦੇ, ਭਾਈ ਤੂੰ ਜਿੱਥੇ ਵੀ ਜਾਣਾ ਹੈ, ਤੂੰ ਉਸ ਨਾਲ ਲੜਾਈ ਕਰਕੇ ਨਹੀਂ ਜਾਣਾ, ਤੂੰ ਉਸ ਨੂੰ ਪਹਿਲਾਂ ਪੁੱਛਣਾ ਹੈ ਕਿ ਮੈਂ ਇੱਥੇ ਚਲੀ ਜਾਵਾਂ, ਮੈਂ ਉੱਥੇ ਚਲੀ ਜਾਵਾਂ। ਸਾਧ ਸੰਗਤ ਜੀ, ਕਹਿੰਦੀ, ਬਾਬਾ ਜੀ ਉਹ ਤਾਂ ਮੈਨੂੰ ਗੁਰੂ ਘਰ ਜਾਣ ਤੋਂ ਵੀ ਰੋਕਦਾ ਏ, ਉਹ ਤਾਂ ਮੈਨੂੰ ਦਰਬਾਰ ਸਾਹਿਬ ਜਾਣ ਤੋਂ ਵੀ ਰੋਕਦਾ ਵਾ।
ਬਾਬਾ ਜੀ ਕਹਿੰਦੇ, ਨਹੀਂ ਭਾਈ, ਜਿਵੇਂ ਉਹ ਕਰਦਾ ਹੈ ਨਾ, ਉਹਨੂੰ ਕਰਨ ਦੇ। ਤੂੰ ਬਸ ਵਾਹਿਗੁਰੂ ਦਾ ਨਾਮ ਜਪਣਾ ਹੈ ਨਾ, ਤੂੰ ਘਰ ਬਹਿ ਕੇ ਜਪ ਲਿਆ ਕਰ। ਘਰ ਦੇ ਵਿੱਚ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ ਇਕਾਗਰ ਚਿੱਤ ਹੋ ਕੇ ਵਾਹਿਗੁਰੂ ਨੂੰ ਧਿਆ ਲਿਆ ਕਰ। ਸਾਧ ਸੰਗਤ ਜੀ, ਉਸ ਬੀਬੀ ਨੇ ਇੱਦਾਂ ਹੀ ਭਾਈ ਸੱਤ ਵਚਨ ਕਹਿ ਕੇ ਮਹਾਂਪੁਰਸ਼ਾਂ ਜੀ ਦੀ ਗੱਲ ਨੂੰ ਮੰਨ ਲਿਆ। ਸਾਧ ਸੰਗਤ ਜੀ, ਕਹਿੰਦੇ ਪੂਰਨ ਬ੍ਰਹਮ ਗਿਆਨੀ ਹੈ ਨਾ ਸਾਧ ਸੰਗਤ ਜੀ, ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਮਹਾਰਾਜ। ਸਾਧ ਸੰਗਤ ਜੀ, ਤੁਸੀਂ ਜਾਣਦੇ ਹੀ ਹੋ ਉਹਨਾਂ ਨੇ ਕਿੰਨੇ ਹੀ ਦੁਨੀਆ ਦਾ ਭਲਾ ਕੀਤਾ ਹੈ, ਕਿੰਨਾ ਹੀ ਸੁਧਾਰ ਕੀਤਾ ਹੈ। ਸਾਧ ਸੰਗਤ ਜੀ, ਉਹ ਵੀ ਰੱਬ ਰੂਪ ਹੀ ਸੀ, ਉਹਨਾਂ ਨੂੰ ਸਭ ਕੁਝ ਪਤਾ ਹੁੰਦਾ ਹੈ। ਉਹ ਤਾਂ ਬੰਦੇ ਦਾ ਮੱਥਾ ਦੇਖ ਕੇ ਪੜ੍ਹ ਲੈਂਦੇ ਨੇ ਕਿ ਇਸ ਦੇ ਅਗਲੇ ਪਲ ਵਿੱਚ, ਇਸ ਦੀ ਜ਼ਿੰਦਗੀ ਵਿੱਚ ਕੀ ਹੋਣ ਵਾਲਾ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਉਸ ਬੀਬੀ ਨੇ ਬਾਬਾ ਜੀ ਦੇ ਵਚਨ ਮੰਨ ਕੇ ਉਸਨੇ ਇੱਦਾਂ ਹੀ ਕੀਤਾ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਉਹ ਅਗਲੇ ਦਿਨ ਅੰਮ੍ਰਿਤਸਰ ਆਪਣੇ ਸ਼ਹਿਰ ਵਾਪਸ ਆ ਗਈ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਜਦੋਂ ਉਸਨੇ ਰਾਤ ਨੂੰ ਆ ਕੇ ਫਿਰ ਕਲੇਸ਼ ਕੀਤਾ, ਫਿਰ ਲੜਾਈ ਕੀਤੀ, ਉਸਨੂੰ ਕੁੱਟਿਆ ਮਾਰਾ। ਸਾਧ ਸੰਗਤ ਜੀ, ਤੁਸੀਂ ਜਾਣਦੇ ਹੀ ਹੋ ਕਿ ਜਦੋਂ ਆਪਣੇ ਘਰ ਦੇ ਵਿੱਚ ਜੋ ਕੁਝ ਚੱਲਦਾ ਹੈ, ਉਹ ਹੀ ਗਲਤ ਪ੍ਰਭਾਵ ਬੱਚਿਆਂ 'ਤੇ ਵੀ ਪੈਂਦਾ ਹੈ। ਇਸੇ ਤਰ੍ਹਾਂ ਹੀ ਭਾਈ ਉਸਦਾ ਬੱਚਾ ਵੀ, ਜੋ ਉਸਦਾ ਲੜਕਾ ਸੀਗਾ, ਉਹ ਵੱਡਾ ਸੀ ਸਾਰਿਆਂ ਨਾਲੋਂ। ਸਾਧ ਸੰਗਤ ਜੀ, ਉਹ ਵੀ ਗਲਤ ਕੰਮਾਂ ਵਿੱਚ ਪੈ ਗਿਆ। ਉਹ ਬਹੁਤ ਦੁਖੀ ਸੀ। ਉਹ ਆਪਣੇ ਪਿਓ ਨੂੰ ਰੋਜ਼ ਲੜਦਾ ਦੇਖ, ਝਗੜਦਾ ਦੇਖ, ਕੁੱਟਦਾ ਮਾਰਦਾ ਦੇਖ ਉਹ ਵੀ ਗਲਤ ਕੰਮਾਂ ਵਿੱਚ ਪੈ ਗਿਆ। ਸਾਧ ਸੰਗਤ ਜੀ, ਫਿਰ ਉਹਨੇ ਜਦੋਂ ਅਗਲੇ ਦਿਨ ਸਵੇਰੇ ਅੰਮ੍ਰਿਤ ਵੇਲੇ ਦਰਬਾਰ ਸਾਹਿਬ ਜਾਂਦੀ ਸੀ ਉਹ ਭੈਣ, ਸਾਧ ਸੰਗਤ ਜੀ, ਉਸਨੇ ਰਾਤ ਨੂੰ ਆਪਣੇ ਘਰ ਵਾਲੇ ਨੂੰ ਪੁੱਛਿਆ, ਜਦੋਂ ਉਹ ਸ਼ਰਾਬ ਪੀ ਕੇ ਉਸ ਨਾਲ ਲੜ ਰਿਹਾ ਸੀ, ਤਾਂ ਉਸਨੇ ਪੁੱਛਿਆ ਕਿ ਸਰਦਾਰ ਜੀ, ਮੈਂ ਕੱਲ੍ਹ ਨੂੰ ਸਵੇਰੇ ਅੰਮ੍ਰਿਤ ਵੇਲੇ ਦਰਬਾਰ ਸਾਹਿਬ ਚਲੇ ਜਾਵਾਂ? ਸਾਧ ਸੰਗਤ ਜੀ, ਉਹ ਕਹਿੰਦਾ ਨਹੀਂ ਜਾਣਾ। ਸਾਧ ਸੰਗਤ ਜੀ, ਕਿਉਂਕਿ ਉਹ ਦੇਖਣਾ ਚਾਹੁੰਦਾ ਸੀ ਕਿ ਇਹ ਮੇਰੀ ਗੱਲ ਮੰਨਦੀ ਹੈ ਕਿ ਨਹੀਂ ਮੰਨਦੀ। ਕਿਉਂਕਿ ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਉਹ ਗੱਲ ਨਹੀਂ ਮੰਨ ਕੇ 25 ਸਾਲ ਲੰਘ ਚੁੱਕੇ ਸੀ। ਉਹ ਉਸਨੂੰ ਬਿਨਾਂ ਪੁੱਛੇ, ਬਿਨਾਂ ਕੁਛ ਦੱਸੇ ਉਹ ਚਲੀ ਜਾਂਦੀ ਸੀ। ਸਾਧ ਸੰਗਤ ਜੀ, ਉਸਨੇ ਕਿਹਾ, ਦੇਖਦਾ ਇਹ ਮੇਰੀ ਗੱਲ ਮੰਨਦੀ ਹੈ ਕਿ ਨਹੀਂ ਮੰਨਦੀ। ਭਾਈ ਉਹ ਬੀਬੀ ਨੇ ਇੱਦਾਂ ਹੀ ਕੀਤਾ। ਉਹ ਸਵੇਰੇ ਅੰਮ੍ਰਿਤ ਵੇਲੇ ਦਰਬਾਰ ਸਾਹਿਬ ਨਹੀਂ ਗਈ।
ਸਾਧ ਸੰਗਤ ਜੀ, ਉਸਨੇ ਦਿਨ ਦੇ ਵਿੱਚ ਹੀ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ, ਵਾਹਿਗੁਰੂ ਨੂੰ ਇਕਾਗਰ ਚਿੱਤ ਕਰਕੇ ਵਾਹਿਗੁਰੂ ਦਾ ਜਾਪ ਕੀਤਾ, ਹਰਿਮੰਦਰ ਸਾਹਿਬ ਦਾ ਧਿਆਨ ਧਰ ਕੇ ਵਾਹਿਗੁਰੂ ਜੀ ਨੂੰ ਯਾਦ ਕੀਤਾ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਉਹ ਸ਼ਾਮ ਨੂੰ ਵੀ ਦਰਬਾਰ ਸਾਹਿਬ ਜਾਂਦੀ ਸੀ ਤਾਂ ਉਸਨੇ ਰਾਤ ਨੂੰ ਸਵੇਰ ਦਾ ਤੇ ਪੁੱਛ ਲਿਆ ਅੰਮ੍ਰਿਤ ਵੇਲੇ ਦਾ ਆਪਣੇ ਪਤੀ ਤੋਂ, ਪਰ ਜਦੋਂ ਸਵੇਰ ਹੋਈ ਉਸਨੇ ਸ਼ਾਮ ਦਾ ਪੁੱਛਿਆ ਕਿ ਸਰਦਾਰ ਜੀ, ਮੈਂ ਸ਼ਾਮ ਨੂੰ ਦਰਬਾਰ ਸਾਹਿਬ ਚਲੇ ਜਾਵਾਂ? ਫਿਰ ਉਸਨੇ ਕਿਹਾ ਕਿ ਇਹ ਸਵੇਰੇ ਤਾਂ ਗਈ ਨਹੀਂ, ਹੁਣ ਵੀ ਇਹਨੂੰ ਮਨ੍ਹਾ ਕਰ ਦਿੰਦਾ, ਦੇਖਦੇ ਹਾਂ ਇਹ ਮੇਰੀ ਗੱਲ ਮੰਨਦੀ ਹੈ ਕਿ ਨਹੀਂ ਮੰਨਦੀ। ਸਾਧ ਸੰਗਤ ਜੀ, ਤਾਂ ਉਸਨੇ ਇਸੇ ਤਰ੍ਹਾਂ ਹੀ ਕੀਤਾ ਭਾਈ, ਉਸਦੇ ਪਤੀ ਨੇ ਉਸਨੂੰ ਮਨ੍ਹਾ ਕਰ ਦਿੱਤਾ ਦਰਬਾਰ ਸਾਹਿਬ ਜਾਣ ਤੋਂ। ਤਾਂ ਉਸ ਬੀਬੀ ਨੇ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਭਾਈ ਉਹ ਸ਼ਾਮ ਨੂੰ ਵੀ ਦਰਬਾਰ ਸਾਹਿਬ ਨਹੀਂ ਗਈ। ਇਸੇ ਤਰ੍ਹਾਂ ਹੀ ਭਾਈ ਸਮਾਂ ਬੀਤ ਗਿਆ, ਫਿਰ ਰਾਤ ਪੈ ਗਈ। ਸਾਧ ਸੰਗਤ ਜੀ, ਉਸਦਾ ਪਤੀ ਉਸਨੂੰ ਘਰ ਆ ਕੇ ਕਹਿੰਦਾ ਕਿ ਇਹ ਕਿਵੇਂ ਹੋ ਗਿਆ ਕਿ ਤੂੰ ਤਾਂ ਮੈਨੂੰ ਕਦੀ ਪੁੱਛਦੀ ਨਹੀਂ ਕਿ ਕਿੱਥੇ ਜਾਣਾ ਵਾ, ਕਿੱਥੇ ਨਹੀਂ ਜਾਣਾ, ਤੂੰ ਤਾਂ ਮੈਨੂੰ ਬਿਨਾਂ ਦੱਸੇ ਹੀ ਚਲੀ ਜਾਂਦੀ ਆ, ਇਹ ਕਿਵੇਂ ਹੋ ਗਿਆ ਕਿ ਤੂੰ ਮੇਰੇ ਤੋਂ ਪੁੱਛ ਰਹੀ ਆ? ਸਾਧ ਸੰਗਤ ਜੀ, ਉਹ ਕਹਿੰਦੀ ਮੈਂ ਹੁਕਮ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ ਵਾ। ਸਾਧ ਸੰਗਤ ਜੀ, ਮੈਂ ਬਾਬਾ ਜੀ ਦੇ ਹੁਕਮ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ ਵਾ ਕਿ ਮੈਂ ਨਿਮਰਤਾ ਵਿੱਚ ਰਹਿਣ ਲੱਗ ਪਈ ਹਾਂ। ਸਾਧ ਸੰਗਤ ਜੀ, ਤਾਂ ਉਸਦੇ ਪਤੀ ਦਾ ਵੀ ਮਨ ਪਿਘਲ ਗਿਆ। ਉਸਦਾ ਪਤੀ ਕਹਿੰਦਾ, ਆਪਣੀ ਘਰ ਦੇ ਵਿੱਚ ਲੜਾਈ ਹੀ ਇੰਨੀ ਹੁੰਦੀ ਸੀ ਕਿ ਮੈਂ ਤੇਰੇ ਨਾਲ ਜਾਣਾ ਤੇ ਚਾਹੁੰਦਾ ਸੀ, ਪਰ ਲੜਾਈ ਕਰਕੇ ਨਹੀਂ ਜਾਂਦਾ ਸੀ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਫਿਰ ਉਸਨੇ ਪੁੱਛਿਆ ਕਿ ਮੈਂ ਸਵੇਰੇ ਅੰਮ੍ਰਿਤ ਵੇਲੇ ਦਰਬਾਰ ਸਾਹਿਬ ਚਲੀ ਜਾਵਾਂ? ਤਾਂ ਉਸਦਾ ਪਤੀ ਕਹਿੰਦਾ, ਹਾਂ ਚਲੇ ਜਾਈਂ, ਜੇ ਤੇਰਾ ਦਿਲ ਕਰੇ ਤਾਂ ਤੂੰ ਮੈਨੂੰ ਵੀ ਨਾਲ ਲੈ ਕੇ ਚਲੇ ਜਾਈਂ। ਇਸੇ ਤਰ੍ਹਾਂ ਹੀ ਭਾਈ ਉਹ ਵੀ ਅਗਲੇ ਦਿਨ ਸਵੇਰੇ ਦਰਬਾਰ ਸਾਹਿਬ ਗਈ ਸਾਧ ਸੰਗਤ ਜੀ, ਅਤੇ ਆਪਣੇ ਪਤੀ ਨੂੰ ਵੀ ਨਾਲ ਲੈ ਕੇ ਗਈ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਉਸਨੇ ਉੱਥੇ ਜਾ ਕੇ ਦੋਹਾਂ ਨੇ ਸੇਵਾ ਕੀਤੀ, ਵਾਹਿਗੁਰੂ ਦੀਆਂ ਖੁਸ਼ੀਆਂ ਲਈਆਂ। ਇਸੇ ਤਰ੍ਹਾਂ ਹੀ ਭਾਈ ਉਸਦੇ ਇੱਕ ਬੀਬੀ ਨੇ ਇੱਕ ਵਚਨ ਮੰਨਣ ਦੇ ਨਾਲ ਹੀ ਉਸਦੇ ਘਰ ਵਿੱਚ ਖੁਸ਼ੀਆਂ ਆ ਗਈਆਂ। ਸਾਧ ਸੰਗਤ ਜੀ, ਕਹਿੰਦੇ ਆ ਨਾ, ਸਾਧੂ ਸੰਤ ਦੇ ਰੰਗਾਂ ਨੂੰ ਕੌਣ ਜਾਣ ਸਕਦਾ ਹੈ, ਉਹ ਤਾਂ ਰੱਬ ਰੂਪੀ ਮਹਾਂਪੁਰਸ਼ ਨੇ। ਸਾਧ ਸੰਗਤ ਜੀ, ਉਹਨਾਂ ਦਾ ਇੱਕ ਵਚਨ ਹੀ ਬੰਦੇ ਦੀ ਜ਼ਿੰਦਗੀ ਪਲਟ ਕੇ ਰੱਖ ਦਿੰਦਾ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਉਹਨਾਂ ਦੀ ਖੁਸ਼ਹਾਲ ਜ਼ਿੰਦਗੀ ਜੀਣ ਲੱਗ ਪਏ। ਸਾਧ ਸੰਗਤ ਜੀ, ਜਿਹੜਾ ਉਹਨਾਂ ਦਾ ਬੇਟਾ ਸੀ, ਜਿਹੜਾ ਗਲਤ ਕੰਮਾਂ ਵਿੱਚ ਪੈ ਗਿਆ ਸੀ, ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਜਦੋਂ ਉਹਨੇ ਦੇਖਿਆ ਕਿ ਘਰ ਦੇ ਵਿੱਚ ਦੋਨੇ ਜਾਣੇ ਮਾਂ ਪਿਓ ਉਸਦੇ ਹੁਣ ਖੁਸ਼ੀ-ਖੁਸ਼ੀ ਰਹਿਣ ਲੱਗ ਪਏ ਨੇ, ਤਾਂ ਸਾਧ ਸੰਗਤ ਜੀ, ਉਸਨੇ ਵੀ ਹੌਲੀ ਹੌਲੀ ਕਰਕੇ ਨਸ਼ਾ ਛੱਡ ਦਿੱਤਾ। ਸਾਧ ਸੰਗਤ ਜੀ, ਕਿਉਂਕਿ ਉਹ ਮਾਤਾ ਜੀ ਬਹੁਤ ਜ਼ਿਆਦਾ ਭਜਨ ਕੀਰਤਨ ਬਾਣੀ ਦਾ ਜਾਪ ਕਰਦੇ ਸੀ। ਸਾਧ ਸੰਗਤ ਜੀ, ਵਾਹਿਗੁਰੂ ਜੀ ਦੀ ਐਸੀ ਕਿਰਪਾ ਹੋਈ, ਐਸੀ ਰਹਿਮਤ ਹੋਈ ਕਿ ਸਾਧ ਸੰਗਤ ਜੀ, ਉਸਦੇ ਘਰ ਵਿੱਚ ਕਲੇਸ਼ ਕੀ, ਜ਼ਿੰਦਗੀ ਹੀ ਬਦਲ ਦਿੱਤੀ। ਸਾਧ ਸੰਗਤ ਜੀ, ਕਹਿੰਦੇ ਵਾਹਿਗੁਰੂ ਦੇ ਰੰਗਾਂ ਨੂੰ ਕੌਣ ਜਾਣ ਸਕਦਾ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਉਹਨਾਂ ਨੇ ਫਿਰ ਆਪਣੀ ਦੋਨਾਂ ਬੱਚਿਆਂ ਦਾ ਵਿਆਹ ਕਰ ਦਿੱਤਾ। ਸਾਧ ਸੰਗਤ ਜੀ, ਉਹ ਵੀ ਚੰਗੇ ਘਰ, ਚੰਗਾ ਪਰਿਵਾਰ, ਗੁਰਸਿੱਖ ਪਰਿਵਾਰ ਮਿਲ ਗਿਆ ਉਹਨਾਂ ਨੂੰ। ਉਹ ਫਿਰ ਦੋਨੇ ਹੀ ਮੀਆਂ ਬੀਬੀ ਖੁਸ਼ੀ ਜ਼ਿੰਦਗੀ ਜੀਣ ਲੱਗ ਪਏ। ਸਾਧ ਸੰਗਤ ਜੀ, ਇਸੇ ਹੀ ਤਰ੍ਹਾਂ ਹੀ ਭਾਈ ਜੋ ਵੀ ਬਾਬਾ ਜੀ ਦੇ ਵਚਨਾਂ ਨੂੰ ਮੰਨਦਾ ਹੈ, ਸਾਧ ਸੰਗਤ ਜੀ, ਬਾਬਾ ਜੀ ਦੇ ਸੱਤ ਵਚਨ ਕਹਿ ਕੇ ਮੰਨ ਲੈਂਦਾ ਹੈ। ਸਾਧ ਸੰਗਤ ਜੀ, ਉਹ ਆਪਣੀ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਸਾਰੀਆਂ ਮੁਸ਼ਕਲਾਂ ਨੂੰ ਠੀਕ ਕਰ ਲੈਂਦਾ ਹੈ। ਸਾਧ ਸੰਗਤ ਜੀ, ਜਿਹੜੇ ਨਹੀਂ ਮੰਨਦੇ ਉਹ ਤੁਸੀਂ ਜਾਣਦੇ ਹੀ ਹੋ ਕਿ ਉਹਨਾਂ ਦੇ ਨਾਲ ਫਿਰ ਕੀ ਕੁਝ ਹੁੰਦਾ ਹੈ। ਸਾਧ ਸੰਗਤ ਜੀ, ਬਾਬਾ ਜੀ ਦੇ ਸਿਰਫ ਦੋ ਬੋਲ ਹੀ ਜਿਹੜਾ ਮੰਨ ਗਿਆ, ਉਹ ਜ਼ਿੰਦਗੀ ਦੇ ਵਿੱਚ ਤਰ ਗਿਆ। ਸਾਧ ਸੰਗਤ ਜੀ, ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਮਹਾਰਾਜ ਬਹੁਤ ਹੀ ਕਰਨੀ ਵਾਲੇ ਨੇ। ਸਾਧ ਸੰਗਤ ਜੀ, ਜਿਹੜਾ ਉਹਨਾਂ ਦੇ ਕੋਲ ਸੱਚੇ ਮਨ ਦੇ ਨਾਲ ਜਾਂਦਾ ਹੈ, ਸਾਧ ਸੰਗਤ ਜੀ, ਵਾਹਿਗੁਰੂ ਜੀ ਉਹਨਾਂ ਦੀ ਅੱਜ ਵੀ ਝੋਲੀਆਂ ਵਿੱਚ ਖੈਰ ਪਾਉਂਦੇ ਹਨ। ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਕਥਾ। ਸਾਧ ਸੰਗਤ ਜੀ, ਕਥਾ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ, ਆਪਣੇ ਦੋਸਤਾਂ ਮਿੱਤਰਾਂ ਨੂੰ, ਭੈਣ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਸਾਧ ਸੰਗਤ ਜੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਸਾਧ ਸੰਗਤ ਜੀ, ਸਾਡਾ ਕੰਮ ਹੈ ਬਾਣੀ ਨਾਲ ਜੁੜਨਾ ਤੇ ਬਾਣੀ ਦੇ ਨਾਲ ਜੋੜਨਾ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਸਾਧ ਸੰਗਤ ਜੀ, ਸੰਤ ਮਹਾਂਪੁਰਸ਼ਾਂ ਜੀ ਦੀਆਂ ਰੋਜ਼ ਨਵੀਆਂ ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ Channel ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਰੋਜ਼ ਆਪ ਜੀ ਨੂੰ ਨਵੀਆਂ ਵੀਡੀਓਜ਼ ਨੂੰ ਵੇਖ ਸਕੋ।
ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ, ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।